ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਬੋਲੀ ਨੂੰ ਲੈ ਕੇ ਜਿਹੜੀ ਸਾਡੇ ਬਲੌਗਾਂ 'ਚ ਬਹੁਤ ਜ਼ਿਆਦਾ ਚਰਚਾ ਹੋ ਰਹੀ ਆ, ਆਉਂਦੀ ਨਹੀਂ ਆਉਂਦੀ ਹੈ, ਬਹੁਤ ਸਾਰੇ ਰਿਪਲਾਈ ਵੀ ਕਰਦੇ ਆ ਜਦ ਵੀ ਹਾਂ ਇਦਾਂ ਹੀ ਬੋਲਦੇ ਆ, ਬਹੁਤ ਕਨਫਿਊਜ਼ਨ ਦੀਆਂ ਗੱਲਾਂ ਚੱਲ ਰਹੀਆਂ। ਠੀਕ। ਤੇ ਦੂਸਰੀ ਗੱਲ ਇਹ ਹੈ, ਕਿਸੇ ਦੀ ਵੀ ਬੋਲੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਠੀਕ, ਸਭ ਦੇ ਆਪਣੇ ਆਪਣੇ ਢੰਗ ਹੁੰਦੇ ਬੋਲਣ ਦੇ। ਤੁਹਾਨੂੰ ਕਈ ਕਈ ਵਰਡ ਸਾਨੂੰ ਵੀ ਕਿਸੇ ਦੇ ਨਹੀਂ ਪਸੰਦ ਆਉਂਦੇ ਵੀ ਇਹ ਕਿੱਦਾਂ ਬੋਲਦੇ ਆ ਨਾ, ਕੀ ਕਾਂਡੇ ਆ, ਕੀ ਹੰਡੇ, ਕੁਛ ਵੀ ਕੁਛ ਵੀ ਕੁਛ ਵੀ ਕਰ ਲਈਏ, ਪਰ ਆਪਾਂ ਆਪਣਾ ਉਹਦੇ ਉਸ ਤੇ ਕੰਟਰੋਲ ਨਹੀਂ ਹੈਗਾ, ਉਹ ਸਾਡੇ ਕਰਕੇ ਅਗਲਾ ਬੋਲੀ ਨਹੀਂ ਚੇਂਜ ਕਰ ਸਕਦਾ ਆਪਣੀ। ਸ਼ੁਰੂ ਤੋਂ ਇਦਾਂ ਬੋਲਦਾ ਰਿਹਾ ਜੀ ਉਹ। ਸੋ ਹੁਣ ਆਪਾਂ ਬਲੌਗ ਕੁਛ ਇਸ ਤਰ੍ਹਾਂ ਸਟਾਰਟ ਕਰਨ ਲੱਗੇ। ਬਣਾਉਣੀ ਹੈ ਜੀ ਅੱਜ ਇੱਕ ਵਧੀਆ ਜੀ ਉਂਗਲੀਆਂ ਚੱਟ ਰੈਸਿਪੀ। ਠੀਕ, ਤੇ ਕਰਦੇ ਹਾਂ ਜੀ ਫਿਰ ਬਲੌਗਿੰਗ ਦੀ ਸਟਾਰਟਿੰਗ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ। ਚੱਲਦੇ ਹਾਂ ਜੀ ਫਿਰ ਰਸੋਈ ਦੇ ਵਿੱਚ, ਕਰਦੇ ਹਾਂ ਜੀ ਫਿਰ ਸਟਾਰਟਿੰਗ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਿਹੜੇ ਸੁੱਕੇ ਮਸਾਲੇ ਹੁੰਦੇ ਆ ਉਹ ਦੇਖਦੇ ਹਾਂ। ਠੀਕ, ਤੇ ਉਹਦੇ ਵਿੱਚ ਇੱਥੇ ਤਾਂ ਕੁਛ ਨਹੀਂ ਪੈਣਾ, ਇਹਦੇ ਚੋਂ ਪਊਗਾ ਇੱਕ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਆਪਾਂ ਮਸਾਲਾ ਪਾਵਾਂਗੇ। ਇਹਦੇ ਵਿੱਚ ਹੋ ਗਿਆ ਜੀ ਆਪਣਾ ਜੀਰਾ, ਧਨੀਆ, ਰਾਈ ਸਾਰੇ। ਠੀਕ, ਚਾਹ ਪੱਤੀ ਵਾਲਾ ਵੀ ਪਾਤਾ ਆਪਾਂ ਨੇ। ਤੇ ਫਿਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਲੌਂਜੀ, ਥੋੜੀ ਜਿਹੀ ਸੌਂਫ। ਠੀਕ, ਇਹ ਵੀ ਬਹੁਤ ਵਧੀਆ ਹੁੰਦੀ ਆ। ਜੀਰਾ ਵੀ ਇਹਦੇ ਵਿੱਚ ਥੋੜਾ ਜਿਹਾ, ਇਹ ਬਸ ਜ਼ਿਆਦਾ ਨਹੀਂ ਪਾਉਣਾ ਆਪਾਂ ਨੇ ਇਹ। ਚਲੋ ਜੀ, ਇਹ ਇੱਕ ਚੀਜ਼ ਸਾਡੀ ਬਣ ਗਈ ਆ। ਇੱਕ ਕੌਲੀ ਚ ਆਪਾਂ ਨੇ ਸਭ ਕੁਝ ਪਾ ਲਿਆ, ਇਹਨੂੰ ਕਰੋ ਸਾਈਡ। ਹੁਣ ਆ ਗਈ ਜੀ ਬਾਰੀ ਦੂਸਰੀ। ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਲੂਣ ਮਿਰਚ ਰਾਈ ਸਾਰੇ, ਲਾਲ ਮਿਰਚ, ਇਹ ਬਿਨਾਂ ਪਿਆਜ਼ ਲਸਣ ਦੇ ਆਪਾਂ ਨੇ ਬਣਾਉਣੀ ਆ। ਹਲਦੀ, ਗਰਮ ਮਸਾਲਾ, ਥੋੜੇ ਜਿਹੇ ਐਕਸਟਰਾ ਜਿਹੜੇ ਆਪਣੇ ਘਰ ਦੇ ਵਿੱਚ ਮਸਾਲੇ ਪਏ ਹੁੰਦੇ ਆ, ਲਾਈਕ ਮੀਟ ਮਸਾਲਾ, ਥੋੜਾ ਜਿਹਾ ਸੌਂਫ ਪਾਊਡਰ, ਥੋੜਾ ਸਾ ਕਿਚਨ ਕਿੰਗ, ਠੀਕ। ਤੇ ਆਮਚੂਰ ਪਾਊਡਰ ਜਿਹੜਾ ਆਪਾਂ ਪਾਵਾਂਗੇ ਖੱਟੇ ਮਿੱਠੇ ਦੇ ਲਈ, ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਇਹਦੇ ਵਿੱਚ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਕਰਾਂਗੇ ਮਿਕਸ ਸਾਰੇ ਮਸਾਲਿਆਂ ਨੂੰ। ਤੇ ਹੁਣ ਇਹ ਮਿਕਸ ਹੋ ਗਏ ਸਾਰੇ, ਪਾਣੀ ਪਾਵਾਂਗੇ ਇਹਨਾਂ 'ਚ, ਚੰਗੀ ਤਰ੍ਹਾਂ ਇਹ ਮਿਲ ਸਕਣ। ਇਹ ਦੋ ਮਸਾਲੇ ਸਾਡੇ ਕੋਲ ਹੋ ਗਏ ਨੇ ਜੀ ਰੈਡੀ। ਹੁਣ ਅਗਲੇ ਸਟੈਪ 'ਚ ਮਿਲਦੇ ਆ ਤੁਹਾਨੂੰ। ਇੱਕ ਕੜਾਹੀ ਲੈ ਲਈ, ਕੜਾਹੀ ਦੇ ਵਿੱਚ ਸਰੋਂ ਦਾ ਤੇਲ ਪਾਤਾ ਜੀ ਮੈਂ, ਠੀਕ। ਹੁਣ ਇਹਦੇ ਵਿੱਚ ਪਹਿਲੇ ਮਸਾਲੇ ਪਾਵਾਂਗੇ ਜਿਹੜੇ ਆਪਾਂ ਨੇ ਪਾਏ ਸੀ, ਅਹ ਆਪਣੇ ਹੋ ਗਈ ਕਾਲੀ ਮਿਰਚ ਰਾਈ ਸਾਰਾ ਕੁਛ, ਠੀਕ। ਇਹਨੂੰ ਥੋੜਾ ਜਿਹਾ ਹੋਣ ਦੇਵਾਂਗੇ। ਇੱਕ ਇੱਕ ਚੀਜ਼ ਹੋਰ ਸਕਿਪ ਰਹਿ ਗਈ ਸੀ, ਲਾਲ ਮਿਰਚ, ਇਹ ਵੀ ਵਿੱਚ ਪਾਉਣੀ ਹੈ ਇਹਦੇ। ਚੰਗੀ ਤਰ੍ਹਾਂ ਪਹਿਲਾਂ ਇਹਨੂੰ ਹੋਣ ਦੇਣਾ ਆਪਾਂ ਨੇ, ਥੋੜਾ ਜਿਹਾ ਖੁਸ਼ਬੂ ਜੀ ਛੱਡੇ, ਕਹਿਣ ਦਾ ਭਾਵ ਏਦਾਂ ਹੈ। ਹੋ ਭਾਈ ਫਟਾਫਟ ਫੇਰ ਦੇਖੋ ਚੁਟਕੀਆਂ ਵਜਾਉਂਦੇ ਇਹ ਸਬਜ਼ੀ ਕਿੰਨੀ ਛੇਤੀ ਤਿਆਰ ਹੁੰਦੀ ਆ, ਜਿਹੜੀ ਕਿ ਭੰਡਾਰਿਆਂ ਦੇ ਵਿੱਚ ਬਣਦੀ ਆ, ਵਿਆਹ ਸ਼ਾਦੀਆਂ ਦੇ ਵਿੱਚ ਬਣਦੀ ਆ, ਹਨਾ। ਅਹ ਹੋਪ ਤੁਸੀਂ ਸਾਰਿਆਂ ਨੇ ਖਾਧੀ ਹੋਊਗੀ। ਅਗਰ ਮੈਂ ਕੋਈ ਗਲਤੀ ਵੀ ਕਰਦੀ ਹੋਈ ਮੈਨੂੰ ਦੱਸ ਦਿਓ ਭਾਈ, ਐਦਾਂ ਨਹੀਂ ਐਦਾਂ ਹੋਣਾ ਸੀ ਜੈਸਮੀਨ, ਐਦਾਂ ਨਹੀਂ ਐਦਾਂ ਹੋਣਾ ਸੀ। ਚਲੋ ਇਹ ਤਾਂ ਹੋ ਗਿਆ, ਖੁਸ਼ਬੂ ਥੋੜੀ ਥੋੜੀ ਲੱਗ ਪਈ ਹੈ ਜੀ ਆਉਣ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਰਲਾਏ ਸੀ ਮਸਾਲੇ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਰਲਾਵਾਂਗੇ ਵਿੱਚ ਇਹਦੇ, ਤਾਂ ਕਿ ਇਹ ਵੀ ਦੋ ਕੁ ਮਿੰਟ ਹੋ ਜਾਣ ਤਾਂ ਚੰਗੀ ਗੱਲ ਹੈ। ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਪਾਣੀ ਤਾਂ ਕਿ ਚੰਗੀ ਤਰ੍ਹਾਂ ਹੀ ਹੋ ਸਕਣ। ਕਰਤੇ ਜੀ ਮਿਕਸ। ਹੁਣ ਦੋ ਤੋਂ ਤਿੰਨ ਮਿੰਟ ਦੋ ਜੀ ਇਹਨਾਂ ਨੂੰ ਮਾੜਾ ਜਿਹਾ ਪੱਕਣ ਦੇ ਦਿਓ। ਦੇਖੋ ਐਨ ਮਸਾਲਾ ਹੋ ਗਿਆ ਆਪਣਾ। ਹੁਣ ਇਹਦੇ ਵਿੱਚ ਥੋੜੇ ਜਿਹੇ ਕਰਾਂਗੇ ਆਪਾਂ ਦੋ ਕੁ ਚਮਚ ਸ਼ੱਕਰ ਐਡ, ਕਿਉਂਕਿ ਆਪਾਂ ਨੇ ਬਣਾਉਣੀ ਹੈ ਖੱਟ ਮਿੱਠੀ ਜੀ।
ਤੇ ਹੁਣ ਲਾਸਟ ਦੇ ਵਿੱਚ ਅਸੀਂ ਕਰਾਂਗੇ ਜੀ ਆਪਣਾ ਪੰਪਕਿਨ ਕੱਦੂ ਪੇਠਾ ਇਹਦੇ ਵਿੱਚ ਟ੍ਰਾਂਸਫਰ। ਚਲੋ ਜੀ, ਇਹ ਹੋ ਗਿਆ ਸਾਰਾ ਇਹਦੇ ਵਿੱਚ ਐਡ, ਤੇ ਕਰਾਂਗੇ ਜੀ ਇਹਨੂੰ ਮਿਕਸ। ਤੇ ਹੁਣ ਇਹਨੂੰ ਆਪਾਂ ਦਵਾਂਗੇ ਦਸ ਕੁ ਮਿੰਟ ਐਨ ਚੰਗੀ ਤਰ੍ਹਾਂ ਹਾਈ ਫਲੇਮ ਤੇ। ਉੱਪਰ ਦੇ ਦਾਂਗੇ ਜੀ ਇਹਦੇ ਢੱਕਣ। ਮਿਲਦੇ ਆ ਜੀ ਫਿਰ ਤੁਹਾਨੂੰ ਦਸ ਮਿੰਟ ਤੱਕ, ਦੇਖਦੇ ਆ ਫਿਰ ਕੀ ਬਣਦਾ ਹੈ।
ਲੈ ਭਾਈ, ਅੱਜ ਤਾਂ ਕਹਿੰਦੇ ਵੀ ਗਰਮ ਅਹ ਗਰਮੀਓ ਗਰਮੀ ਹੋਈਆਂ ਪਈਆਂ ਇਹ ਕਹਿੰਦੇ ਅੱਜ ਹੈਂ ਦੋਹੇ ਭੈਣਾਂ ਬੈਠੀਆਂ।
ਹੂੰ।
ਯਾਰ ਦੀਦੀ ਨੇ ਮੇਰੇ ਪਿੱਛੇ ਤੇ ਬਣਾਏ ਸੀ ਪਰੌਂਠੇ।
ਕਿਆ ਹਾਂ
ਦੀਦੀ ਕਹਿੰਦੇ ਵੀ ਮੈਂ ਰਵਿੰਦਰ ਨੂੰ ਪਰੌਂਠੇ ਖਿਲਾਤੇ ਫਿਰ ਤੂੰ ਵੀ ਰਹਿ ਜੂਗੀ,
ਹਾਂ ਹੂੰ
ਯਾਸਮੀਨ ਥੱਲੇ।
ਫਿਰ ਤਾਂ ਕਰਕੇ ਫਿਰ ਤੈਨੂੰ ਅੱਜ ਪੂਰੀਆਂ ਬਣਾ ਕੇ ਖਿਲਾਉਂਦੀ ਆ।
ਅੱਛਾ ਹੂੰ ਕਿਆ ਬਾਤ ਹੈ।
ਇਸ ਕਰਕੇ ਸਬਜ਼ੀ ਚਲੋ ਮੈਂ ਬਣਾ ਲਈ ਸੀ, ਦੀਦੀ ਕਹਿੰਦੇ ਤੂੰ ਸਬਜ਼ੀ ਬਣਾ ਲੈ ਚੱਲ, ਵੀ ਇਸ ਕਰਕੇ ਫਿਰ।
ਹੂੰ
ਇਹ ਸਾਡੇ ਹੱਥ ਵਾਲੀਆਂ ਪੂਰੀਆਂ।
ਹੱਥ ਵਾਲੀਆਂ ਬਿਨਾਂ ਵੇਲੇ ਦੇ।
ਦੀਦੀ ਆ ਦੇਖਾ ਰਹਿੰਦੀ ਐ ਤਾਂ ਦੱਬਣੀ ਪੈਂਦੀ ਆ।
ਬਿਨਾਂ ਵੇਲੇ
ਇਹ ਵੀ ਦੇਖ, ਆ ਦੇਖ ਹੁਣ ਦੱਬਣੀ ਪੈਂਦੀ ਹੈ।
ਹੂੰ ਤੂੰ ਉੱਪਰ ਚੜੀ ਬੈਠੀ ਨਾਲੇ।
ਉਹ ਯਾਰ ਖੜ ਨਹੀਂ ਹੁੰਦਾ ਇੰਨਾ ਟਾਈਮ ਮੇਰੇ ਤੋਂ, ਥੱਕ ਜਾਂਦੀ ਆ ਹੁਣ।
ਖੜ ਨਹੀਂ ਹੁੰਦਾ ਇੱਥੇ ਇੰਨੇ ਟਾਈਮ ਤੱਕ।
ਹੂੰ
ਪਹਿਲੇ ਵਰਗੇ ਸਰੀਰ ਥੋੜੀ ਰਿਹਾ ਮੇਰਾ,
ਬੁਢਾਪਾ ਆ ਗਿਆ।
ਪਹਿਲਾਂ ਵਿੱਚ ਵਿੱਚ
ਬੁੜੀ ਹੋ ਗਈ।
ਹੁਣ ਇਹ ਥਾਲ ਦੇ ਥਾਲ ਜਦੇ ਥਾਲ ਦੇ ਜਦੇ ਥਾਲ ਦੇ।
ਵਿੱਚ ਵਿੱਚ ਨੂੰ ਬਹੁਤ ਵਧੀਆ ਫੁੱਲੀਆਂ ਵੀ ਐਨ। ਹਾਂ, ਠਾਲ ਦੇ ਬਸ।
ਹੂੰ ਆਏ।
ਸਿੱਖੋ ਮੇਰੀ ਦੀਦੀ ਤੇ ਕੁਛ ਤੁਸੀਂ।
ਹਾਂ ਹਾਂ ਬਾਈ, ਨਜ਼ਾਰਾ ਦਾ ਗਰਮ ਗਰਮ ਦੀ ਗਰਮ ਗਰਮ ਪੂਰੀਆਂ ਦਾ ਹੀ ਆ ਹੈ।
ਹਾਂ।
ਕੀ ਬਾਤ ਹੈ।
ਦੀਦੀ, ਆਪਣਾ ਮਾਈਕ੍ਰੋਵੇਵ ਕਿੱਥੇ ਆ?
ਮਾਈਕ੍ਰੋਵੇਵ ਪਿਆ ਅੰਦਰ।
ਅੰਦਰ ਰੱਖਿਆ ਵਾ।
ਆਪਾਂ ਕਦੇ ਕੱਪ ਬੋਰਡ ਲਗਵਾਉਂਦੇ ਆ, ਉਹਦੇ ਵਿੱਚ ਮਾਈਕ੍ਰੋਵੇਵ ਰਖਵਾਉਂਦੇ ਆ, ਹਨਾ ਦੀਦੀ?
ਉਹ ਲਵਾ ਦੇਣੇ ਲੈ ਐਤਕੀ ਜੀਰੀ ਮੈਂ ਤੇਰਾ ਆ ਵੀ ਸ਼ੌਂਕ ਪੂਰਾ ਕਰ ਦੇਣਾ, ਟੈਨਸ਼ਨ ਨਾ ਲੈ।
ਦੇਖਦੇ ਆ ਦੀਦੀ ਅਗਲੀ ਜੀਰੀ ਨੂੰ।
ਜੀਰੀ ਦੇ ਸ਼ੌਂਕ ਅਸੀਂ ਬੜੇ ਰੱਖੇ ਹੋਏ ਆ, ਦੇਖੋ ਕਿਹੜਾ ਕਿਹੜਾ।
ਹਾਂ, ਕਿਹੜਾ ਹੁੰਦਾ, ਅਸੀਂ ਚੂੜੀਆਂ ਦਾ ਸ਼ੌਂਕ ਰੱਖਿਆ ਵਾ ਏ।
ਨਹੀਂ, ਚੂੜੀਆਂ ਦਾ ਕਿਆ ਗੱਲ ਕਰਤੀ ਤੈਂ, ਹੱਦ ਹੋ ਗਈ।
ਹੈ
ਬਣਜਾਰਾ ਘਰੇ ਬਿਠਾ ਦਈਏ ਚੂ।
ਲੈ, ਉਹ ਵਾਲੀਆਂ ਚੂੜੀਆਂ ਦਾ ਨਹੀਂ ਹੈਗਾ, ਸੁਨਿਆਰੇ ਵਾਲੀਆਂ ਚੂੜੀਆਂ ਤੇ ਲੈਣੀਆਂ।
ਹਾਂ, ਉਹ ਲੈ ਸੁਨਿਆਰਾ ਨਹੀਂ ਬਾਈ ਘਰਾਂ ਬਿਠਾ ਹੋਣਾ, ਬਣਜਾਰਾ ਦਾ
ਇਹ
ਬਣਜਾਰਾ ਦਾ ਬਿਠਾ ਦੂੰਗੇ।
ਸੁਨਿਆਰੇ ਵਾਲੀ ਚੂੜੀਆਂ ਦਾ
ਇੱਕ ਨਾ ਸ਼ੌਂਕ ਹੀ ਹੁੰਦਾ ਆਪਾਂ ਨੂੰ ਸੋਨੇ ਦਾ ਵੀ ਆਪਾਂ ਬਣਾ ਲਈਏ, ਪਾ ਕਿੱਥੇ ਹੁੰਦਾ।
ਪਾ
ਉਹ ਮੇਰੀ ਗੱਲ ਹੁਣ ਸੁਣ, ਨਹੀਂ ਹੁਣ ਇੱਕ ਗੱਲ ਸੁਣ ਮੇਰੀ, ਹੁਣ ਹੁਣ ਜਿਹੜੇ ਗਹਿਣੇ ਪਏ ਆ ਉਹ ਤਾਂ ਤੈਂ ਮੁੜ ਕੇ ਕਦੇ ਪਾਏ ਨਹੀਂ ਹੈ, ਹੁਣ ਤੈਨੂੰ ਸ਼ੌਂਕ ਚੂੜੀਆਂ ਦਾ,
ਯਾਰ, ਚੂੜੀਆਂ ਆਇਆ ਵੀ ਕਿਤੇ ਨੂੰ ਆਉਣ ਜਾਣ ਨੂੰ ਪੈ ਜਾਂਦੀਆਂ ਚੂੜੀਆਂ ਚੂੜੀਆਂ ਖਰੀਦਣ ਨੂੰ।
ਸ਼ੌਂਕ ਹੀ ਹੁੰਦਾ,
ਸ਼ੌਂਕ ਇਹਨੂੰ ਤਾਂ ਜਮਾ ਹੀ ਨਹੀਂ ਹੈ, ਨਾਲੇ ਮੈਂ ਦੇਖਿਆ।
ਸ਼ੌਂਕ ਹੀ ਹੁੰਦਾ ਫਿਰ
ਹਾਂ
ਚਲੋ ਮੇਰੀ ਦੀਦੀ ਨੂੰ ਹੈਗਾ ਇੱਕ ਦਾ ਕਹਿ ਦੇ, ਮੈਂ ਦੋ ਪਾ ਲਿਆ ਕਰੂੰਗੀ, ਦੀਦੀ ਪਾ ਲੂਗੀ ਮੇਰੀ।
ਐ ਹੁੰਦਾ। ਮੈਂ ਤਾਂ ਆਪਣੀ ਪਾਣੀ ਵੀ ਮੇਰੇ ਕੋਈ ਗੁੱਟ ਵੱਢ ਕੇ ਲੈ ਗਿਆ ਫਿਰ।
ਇਹ ਪਹਿਲਾਂ ਡਰੀ ਜਾਂਦੀ ਆ।
ਐਕਣਾ ਆ ਦੇ ਹੋਰ ਇੱਧਰਲੀ ਪਲਟ ਦੇ ਜੈਸਮੀਨ, ਹਜੇ ਇੱਧਰਲੀ ਸਾਈਡ ਕਰ ਥੱਲੇ।
ਓਕੇ ਓਕੇ।
ਹਾਂ, ਹੁਣ ਬਣੂਗੀ ਗੱਲ, ਥੋੜੀ ਜਿਹੀ ਕੱਚੀ ਦੀ ਹਜੇ, ਪਰ ਵਾ ਇਹੋ ਜੀ ਕਚੌਰੀਆਂ ਖਾਣ ਦਾ ਨਜ਼ਾਰਾ ਆਉਂਦਾ ਅੱਜ ਤਾਂ।
ਕਿਆ ਕਿਆ ਖਾਣ ਦਾ?
ਨਾ ਕਚੌਰੀਆਂ ਕਹਿ ਤਾਂ ਪੂਰੀਆਂ
ਬਸ ਕਰੋ ਹੁਣ ਕਚੌਰੀਆਂ ਕਚੌਰੀਆਂ, ਇੱਕ ਦਿਨ ਮੀਂਹ ਪਵਾਓ ਫੇਰ ਬਣਾਵਾਂਗੇ ਕਚੌਰੀ।
ਜੇ। ਹਾਂ, ਇਹ ਜੈਸਮੀਨ ਗੱਬੇ ਦੇ ਜਾਂ ਤ- ਉਹ ਕਰਦੀ ਨਾ ਤੂੰ ਤਿੱਖੇ ਪਾਸੇ ਦੇ, ਉਹਦੀ ਹਵਾ,
ਮੈਨੂੰ ਆਇਆ ਦੇਖੋ ਵੀ ਆਹ ਉੱਪਰ ਤੇ ਉਹ ਹੁੰਦੇ ਆ।
ਨਹੀਂ,
ਮੈਂ ਤੇਰੀ ਗੱਲ ਸਮਝ ਗਿਆ, ਉਹਦੀ ਹਵਾ ਨਿਕਲ ਜਾਂਦੀ, ਫਟ ਫੁੱਟ ਜਾਂਦੀ।
ਮੈਂ ਤੁਹਾਨੂੰ ਦੱਸਦੀ, ਜਦੋਂ ਮਾੜਾ ਜਿਹਾ ਸੇਕ ਲੱਗਿਆ ਜਦੇ ਥਾਲ ਤੇ
ਓਕੇ।
ਹੂੰ
ਐ ਥੱਲੋਂ ਥੱਲੋਂ ਕਰੂੰਗੀ ਨਾ ਫਿਰ ਨਹੀਂ।
ਇਹਦੇ ਉੱਪਰ ਥੋੜਾ ਥੋੜਾ ਤੇਲ ਸਿੱਟੇ ਕਰ, ਫਿਰ ਫੁੱਲਣਾ ਇਹਨੇ।
ਨਹੀਂ ਨਹੀਂ ਭੁੱਲਣਾ।
ਉਹ ਨਹੀਂ, ਮੈਂ ਉੱਥੇ ਗਾਂਧੀ ਚੌਕ ਕੱਢਦੇ ਦੇਖੇ ਵੀ ਨਾ, ਮੈਂ ਬਥੇਰੀ ਵਾਰ ਉੱਥੇ,
ਗਾਂਧੀ ਚੌਕ ਵਾਲੇ ਆ, ਅਸੀਂ ਫੂਲ ਚੌਕ ਵਾਲੇ ਆ,
ਉਹ ਮੈਂ ਬਥੇਰੇ ਖਾਧੀਆਂ ਉੱਥੇ।
ਅਸੀਂ ਇਹੀ ਬਣਾਉਂਦੇ ਆ।
ਤਾਂ ਕਰ ਉਹਦਾ ਉੱਪਰ ਨੂੰ ਨਾ ਇਹ ਤੇਲ ਸਿੱਟੀ ਜਾਂਦੇ ਆ ਥੋੜਾ ਥੋੜਾ, ਬਾ ਫੇਰ ਐਨ ਫੁੱਲ ਜਾਂਦੀ ਆ।
ਉਹ ਉਹਨਾਂ ਦਾ ਐਕਸਪੀਰੀਅੰਸ।
ਉਹ ਭਟੂਰੇ ਆ ਉਹਨਾਂ ਨੇ।
ਭਟੂਰੇ ਭਟੂਰੇ ਵੀ ਭਟੂਰੇ ਯਾਰ, ਬ- ਇਹਦੇ 'ਚ ਕੋਈ ਐਡਾ ਫਰਕ ਤਾਂ ਹੈ ਨਹੀਂ।
ਬਹੁਤ ਫਰਕ ਆ ਜੀ, ਦਹੀਂ ਪੈਂਦਾ, ਈਸਟ ਪੈਂਦਾ ਉਹਦੇ ਵਿੱਚ।
ਨਹੀਂ ਨਹੀਂ, ਗੱਲ ਪਤਾ ਕਿਆ ਏ, ਉਹ ਥੋੜਾ ਜਿਹਾ ਬੜੇ ਹੁੰਦੇ ਬਸ, ਇਹ ਥੋੜੀਆਂ ਛੋਟੀਆਂ ਹੁੰਦੀਆਂ।
ਬਾਪੂ ਜੀ, ਉਹਦੇ ਚ ਦਹੀਂ ਪੈਂਦਾ ਹੈ, ਇਹਦੇ ਚ ਦਹੀਂ ਨਹੀਂ ਪੈਂਦਾ।
ਮੈਨੂੰ ਤਾਂ ਟੇਸਟ ਕੋ ਟੇਸਟ ਦਾ ਕੋਈ ਫਰਕ ਨਹੀਂ ਲੱਗਿਆ ਕੋਈ। ਹੈਂ, ਇੱਕ ਦਿਨ ਮੈਂ ਪ- ਉਹੀ ਮੰਗਾਏ ਹੋਏ ਤੇ ਭਟੂਰੇ ਹੀ ਐ ਦੋ ਕੁ ਗੱਚ- ਪੂਰੀਆਂ ਜਿਹੀਆਂ ਭੇਜਤੀਆਂ, ਇੱਕ ਭਟੂਰਾ ਭੇਜਤਾ ਬੜਾ ਜਿਹਾ।
ਕਦ?
ਕਾਸੇ ਦਿਨ ਹੋ ਗਏ ਉੱਤੇ ਗਾਂਧੀ ਚੌਂਕ ਖਾਧੀਆਂ ਤੀਆਂ।
ਕੱਲਮ ਕੱਲੇ ਕੱਲਮ ਕੱਲੇ।
ਹਾਜ਼ਮ ਹੋ ਗਈਆਂ ਤੀਆਂ।
ਲੈ ਉਹ ਨਹੀਂ ਪਤਾ ਗੱਲ ਕਿਆ, ਜਦੋਂ ਦੁੱਧ ਪਾਉਂਦੇ ਥੱਕ ਜਾਂਦਾ ਬੰਦਾ, ਬਾ
ਨਹੀਂ ਹਾਂ, ਫਿਰ ਮੈਂ ਮੰਨਦੀ ਆ, ਫਿਰ ਭੁੱਖ ਲੱਗਦੀ ਆ।
ਭੁੱਖ ਲੱਗ ਜਾਂਦੀ ਬਾਰਾਂ ਵਜੇ ਤੱਕ ਕਈ ਵਾਰ। ਹੁਣ ਘਰਾਂ ਬੰਦਾ ਜੇ ਕਿਤੇ ਬਾਈ ਚਾਂਸ ਸਾਜਰੇ ਨਿਕਲਣਾ ਪੈ ਗਿਆ, ਨਹੀਂ ਖਾ ਕੇ ਜਾ ਹੁੰਦਾ ਰੋਟੀ।
ਉਹ ਤੁਹਾਡੀ ਗਲਤੀ, ਤੁਸੀਂ ਖਾ ਕੇ ਨਹੀਂ ਆਉਂਦੇ ਕਈ ਵਾਰ।
ਉਹ ਫਿਰ ਗੱਲ ਨਹੀਂ ਭੁੱਖ ਹੁੰਦੀ ਸਾਜਰੇ,
ਦੀਦੀ, ਸਵੇਰੇ ਸਵੇਰੇ ਸਾਜਰੇ ਦੀ ਭੁੱਖ ਨਹੀਂ ਨਾ ਲੱਗਦੀ ਉਹਨਾਂ ਨੂੰ।
ਆ
ਫੇਰ ਦੁੱਧ ਪਾ ਕੇ ਭੁੱਖ ਲੱਗ ਜਾਂਦੀ।
ਦੀਦੀ, ਅੱਗੇ ਤੇ ਟਿਫਨ ਪੈਕ ਕਰਕੇ ਨਾਲ ਦੀ।
ਹਾਂ ਹਾਂ, ਟਿਫਨ ਦੇ ਦੇ ਕਰੋ, ਮੈਂ ਕਿਸੇ ਬਾਹਨ ਦੇ ਘਰਾਂ ਕਹਿ ਦੇ ਕਹੂੰਗਾ, ਬਾਈ ਜੀ ਪਾਣੀ ਦਾ ਗਲਾਸ ਦਿਓ, ਮੈਂ ਰੋਟੀ ਖਾਣੀ।
ਇਹ ਆ ਵੀ ਠੀਕ
ਕੋਈ ਨਾ, ਆਪਾਂ ਇੱਕ ਕੋਠੀ ਰੋਪੜੇ ਲੈ ਲੈਣੀ,
ਨਹੀਂ, ਆਏ ਦਾ ਬੰਨ ਆਏ ਦਾ ਬਾਨਾ ਸਾਡੀਆਂ ਭਾਈ ਚੰਗੀਆਂ।
ਦੀਦੀ ਆ ਰੱਖ ਦੋ ਵਿੱਚ ਮੜੀ ਜੇ।
ਇੱਕ ਕੋਠੀ ਆਪਾਂ ਰੋਪੜੇ ਲੈ ਲੈਣੀ। ਜਾ ਕੇ ਤੁਸੀਂ ਦੁੱਧ ਦੱਧ ਪਾ ਕੇ ਥੱਕਿਆ ਕਰਨਾ, ਉਹਦੇ ਤੇ ਰੋਟੀ ਬਣਾ ਕੇ ਅਸੀਂ ਉੱਥੇ ਆ ਜਾਣਾ।
ਐ ਨਹੀਂ, ਇਹੋ ਜਿਹੀ ਗੱਲ ਨਹੀਂ, ਆਏ ਤਾਂ ਬਾਨਾ ਸਾਡੀਆਂ ਚੰਗੀਆਂ। ਜੇ ਕਿਸੇ ਨੂੰ ਕਹਿ ਦਈਏ ਨਾ ਵੀ ਵੀ ਪ੍ਰਸ਼ਾਦਾ ਛਕਣਾ ਜੀ, ਮੈਂ ਕਹਿੰਦਾ ਵੀ ਕੋਈ ਜਵਾਬ ਦੇ ਹੀ ਨਹੀਂ ਸਕਦਾ।
ਭੁੱਖ ਲੱਗੀ ਹੋਈ ਹੈ। ਹਾਂ ਹਾਂ।
ਵਧੀਆ ਬੰਦੇ ਸਾਰੇ ਆਪਣੇ ਕੋਲ ਜਿੰਨੇ ਵੀ ਹੈ।
ਹੂੰ।
ਲਓ ਜੀ, ਕਚੌਰੀਆਂ, ਸੌਰੀ, ਕਚੌਰੀਆਂ ਹੀ ਨਿਕਲ ਹੀ ਜਾਂਦੀਆਂ ਮੂੰਹ ਤੇ।
ਉਹ ਦੱਸਾਂ ਕਿਉਂ ਨਿਕਲਦੀ ਆ ਭਾਈ? ਆਲੂ ਲੈ ਕੇ ਆਇਆ ਮੁੰਡਾ।
ਹਾਂ, ਲਾਲ।
ਕਹਿੰਦੇ ਸੀ, ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਮੀਂਹ ਦੇ ਵਿੱਚ ਇਹ ਸਵਾਦ ਲੱਗਣੀ ਕਚੌਰੀਆਂ। ਕਹਿੰਦੇ ਚੱਲ ਠੀਕ।
ਹਾਂ, ਠੰਡੇ ਜਿਹੇ ਮੌਸਮ ਆ। ਚੱਲ ਆਲੂ ਕਿਹੜਾ ਖਰਾਬ ਹੁੰਦੇ ਆ।
ਹੂੰ।
ਮੀਂਹ ਇੱਕੀ ਬਾਈ ਤੇਈ ਦਾ ਦੱਸਿਆ ਵਾ ਹੁਣ।
ਕੱਲ ਨੂੰ ਪਰਸੋਂ ਚੌਥੇ ਨੂੰ।
ਇਹ ਨਾ ਹੋਵੇ ਮੀਂਹ ਨੂੰ ਡਿੱਗੀ ਜਾਈਏ, ਮੀਂਹ ਪਵੇ ਨਾ।
ਨਾ ਨਾ, ਜੇ ਚਾਰ ਕੁ ਕਿਣੀਆਂ ਪੈ ਗਈਆਂ ਜਦੇ ਕੜਾਹੀ ਧਰ ਲਿਓ।
ਲੈ
ਚੱਜ ਦਾ ਪੈਣਾ ਵੀ ਚਾਹੀਦਾ, ਫੇਰ ਹੀ ਮਜ਼ਾ ਆਊਗਾ।
ਹਾਂ, ਤਾਂ ਵੀ ਸਵਾਦ ਆ।
ਉਹ ਨਹੀਂ ਪੈ ਜਾਣਾ।
ਹੈ ਨਾ? ਤੁਸੀਂ ਪੈਂਦੇ ਪੈਂਦੇ ਜੇ ਖਾ ਲਓ, ਸਾਡੇ ਵੱਲ ਨੂੰ ਗਰਮੀ ਹੋ ਜਾਣੀ।
ਸਾਨੂੰ ਤਾਂ ਆ ਰੱਬ ਪਰ ਬਹੁਤ ਉਮੀਦ ਆ ਵੀ ਮਹਾਰਾਜ ਕਰੂੰਗਾ ਕਿਰਪਾ। ਹੌਲੀ ਜੈਸਮੀਨ, ਤੇਲ ਬਾਹਰ ਆਉਂਦਾ, ਥੋੜੀ ਸਾਈਡ ਪਰ ਤੇ ਪਲਟੇ ਕਰ ਤੂੰ, ਹੱਥ ਭਰਨਾ ਪਵਾ ਲਈ, ਹੋਰ ਤੇਲ ਦਾ ਕੋਈ ਚੱਕਰ ਨਹੀਂ ਹੈਗਾ।
ਹਾਏ, ਕਿੰਨਾ ਪਿਆਰ ਕਰਦਾ ਮੈਨੂੰ ਮੇਰਾ ਘਰ ਵਾਲਾ।
ਹਾਂ, ਮੈਨੂੰ ਪਤਾ ਨਾ ਫਿਰ ਦਵਾਈਆਂ ਨੂੰ ਮੈਨੂੰ ਇਹ ਆਪਾਂ ਫਿਰਨਾ।
ਫਿਰ ਉਹ ਤਾਂ ਹੈਗਾ ਬਈ, ਤੁਹਾਨੂੰ ਇਹ ਕਹੂੰਗੀ ਮੈਂ ਦੀਦੀ।
ਉਹ ਤਾਂ ਮੈਂ ਫਿਰ ਤਾਂ ਹੀ ਤਾਂ ਮੈਂ ਕਹਿੰਦਾ ਵੀ ਪਹਿਲਾਂ ਹੀ ਬਚਾਓ ਰੱਖ।
ਹਮ।
ਹਾਂ, ਇਹ ਜਦ ਪਲਟਦੀ ਹੁੰਦੀ ਥੋੜੀ ਹੌਲੀ ਹੌਲੀ ਪਲਟੀ ਦੇ ਕਰ।
ਇਹ ਭਾਈ ਗਰਮੀ।
ਸਰੋਂ ਦਾ ਤੇਲ ਲਈ ਤਾਂ ਰਿਫਾਈਂਡ ਚ ਲੱਗੀਆਂ ਹੋਈਆਂ ਨੇ।
ਸਰੋਂ ਦਾ ਤੇਲ ਕਾਹਤੇ ਮੁੱਕ ਲਿਆ ਯਾਰ, ਹੱਦ ਹੋ ਗਈ।
ਯਾਰ ਕਹਾਣੀ ਕਾਤੇ ਨਹੀਂ ਕਢਵਾਉਂਦੇ ਰਿੰਦਰ, ਮੈਨੂੰ ਸਮਝ ਨਹੀਂ ਆਉਂਦੀ।
ਉਹ ਕਢਾਉਂਦੇ ਆ ਹੁਣ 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 ਵਾਲੀ ਕਹਾਣੀ ਉਹ ਕਢਾਉਣੀ ਆ।
ਆਹ
ਕੋਈ ਨਾ, ਪਹਿਲਾਂ ਤਾਂ ਮੈਂ ਚੱਲ ਸੌਦਿਆਂ ਦੇ ਨਾਲ ਇਕੱਠਾ ਲਿਆਇਆ ਤਾਂ ਪੰਜ ਕਿੱਲੋ।
ਨਾਲੇ ਉਹ ਬਿਸਕੁਟ ਵੀ ਦੇਖ ਲਓ, ਕਦ ਕਢਵਾਉਣੇ, ਕੋਈ ਕਢਵਾ ਲਓ।
ਬਿਸਕੁਟ ਵੀ ਬਣਾਉਂਦੇ ਆ, ਕੋਈ ਨਾ, ਕਰਦੇ ਆ ਹੁਣ ਹੱਲ।
ਹਾਂ, ਤੇ ਦੀਦੀ ਨੂੰ ਸੰਧਾਰੇ ਵੀ ਲੇਟ ਵੀ ਹੋਈ
ਦੀਦੀ ਹੁਣ ਸੰਧਾਰੇ ਵੀ ਲੈ ਕੇ ਜਾਣਾ, ਆਪਾਂ ਲੇਟ ਹੋਈ ਜਾਂਦੇ।
ਹਾਂ,
ਜਾਂਦੇ ਆ।
ਮੈਂ ਬੋਲਾਂ,
ਨਾ ਨਾ, ਕਰਦੇ ਆ ਹੁਣ ਇੱਕ ਅੱਧੇ ਦਿਨ ਚ ਨਾ, ਬਸ ਹੁਣ ਆਹੀ ਕੰਮ ਪਰਾ। ਕੱਲ ਨੂੰ ਐਤਵਾਰ ਆ, ਕੱਲ ਨੂੰ।
ਕੱਲ ਨੂੰ ਆਪਾਂ ਭੱਠਾ ਸਾਹਿਬ ਗੁਰਦੁਆਰੇ ਜਾਣਾ, ਉੱਥੇ ਆਟਾ ਨਹੀਂ ਲੈ ਕੇ ਆਉਣਾ, ਆਪਾਂ ਕਣਕ ਰੱਖੀ ਵੀ ਸੀਗੀ।
ਹਾਂ, ਚਲ ਕੋਈ ਨਹੀਂ, ਉਹ ਤਾਂ ਫਿਰ ਉਹ
ਹਾਂ, ਆਪਾਂ ਉੱਥੇ ਦੇ ਪੀਸਣੇ ਦਿੱਤੇ।
ਉਹ ਫੇਰ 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 ਇਹ ਹੋਈ ਜਾਂਦੀ ਹੈ ਜੀ ਉਹ।
ਤਾਂ ਓਹੋ, ਉਹ ਤਾਂ ਵੀਹ ਮਿੰਟ ਦਾ ਕੰਮ ਆ, ਅੱਧੇ ਘੰਟੇ ਦਾ, ਉਹ ਤੇ ਸਾਰੀ ਦਿਹਾੜੀ।
ਉਹ ਮੈਂ ਕਹਿੰਦੀ ਆ ਵੀ ਜਿੱਦਾਂ ਆਟਾ ਪੀਸਣੇ ਦਿੱਤਾ ਵਾ, ਉੱਥੇ ਤੇ ਚੱਕ ਕੇ ਦੇ ਆਉਂਗੀ, ਮੈਂ ਦੁੱਧ ਪਾ ਕੇ ਆਉਂਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਚੱਕਰ ਨਹੀਂ ਹੈਗਾ। ਬਾਕੀ ਸਾਰੀ ਦਿਹਾੜੀ ਵਿਹਲੇ ਹੀ ਆ, ਫਿਰ ਕੱਲ ਨੂੰ ਦੇਖ ਲੂੰਗੇ, ਕੱਲ ਨੂੰ ਕਢਾ ਲਿਆਉਂਗਾ ਕਹਾਣੀ।
ਦੁੱਧ ਪਾਉਣ ਤੋਂ ਬਾਅਦ ਕਿ ਸਵੇਰ ਤੋਂ ਹੀ ਇਹਨੇ
ਨਾ, ਬਾ- ਬਾਅਦ ਚੋਂ ਦੁੱਧ ਦਾ ਪਾਉਣਾ ਹੀ ਆ, ਦੁੱਧ ਦੀ ਵੀ ਛੁੱਟੀ ਹੁੰਦੀ।
ਮੈਨੂੰ ਲੱਗਾ ਤੁਸੀਂ ਕਿਹਾ ਨਾ ਸਾਰੀ ਦਿਹਾੜੀ ਵੇਟ
ਇਹ ਮੈਂ ਤਾਂ ਇਹਨਾਂ ਨੂੰ ਤਾਂ ਨਹੀਂ ਕਹਿੰਦੀ, ਗਰਮੀ ਨਾਲ ਲਹੂ ਲਹਾਨ ਜੇ ਹੋਏ ਪਏ ਹੁੰਦੇ ਆ, ਮੈਂ ਨਹੀਂ ਇਹਨਾਂ ਨੂੰ ਫੇਰ ਕਹਿੰਦੀ।
ਨਹੀਂ, ਲਹੂ ਲਹਾਨੀ ਪਸੀਨੇ ਨਾਲ
ਆਹੋ ਆਹੀ ਵੀ ਬਹੁਤ ਬੁਰਾ ਹਾਲ ਜਾ ਹੋ ਜਾਂਦਾ, ਮੈਂ ਤਾਂ ਨਹੀਂ ਇਹਨਾਂ ਨੂੰ ਕੁਛ ਕਹਿੰਦੀ।
ਉਹ ਗਰਮੀ ਫਿਰ।
ਜਿੱਦਾਂ ਘੰਟਾ ਕੁ ਰੈਸਟ ਕਰਕੇ
ਹੂੰ
ਫੇਰ ਹਿੱਲਣਾ ਨਹੀਂ ਨਾ, ਨਹੀਂ ਫੇਰ ਸੌ ਜਾਂਦੇ ਆ।
ਫੇਰ ਜਦ ਜੱਟ ਦੀ ਅੱਖ ਲੱਗ ਗਈ ਫੇਰ ਬਹੁਤ ਔਖਾ ਠਾਲਣਾ ਫੇਰ।
ਆਪਾਂ ਅੱਖ ਲੱਗਣ ਨਹੀਂ ਦੇਣੀ ਭਾਈ, ਆਪਾਂ ਅੱਖ ਲੱਗਣ ਨਹੀਂ ਨਾ ਦੇਣੀ।
ਹੋਰ ਕੀ।
ਲਓ ਜੀ ਕਚੌਰੀਆਂ ਭਾਈ, ਇਹ ਫੇਰ ਕਚੌਰੀ। ਉਹ ਹੌਲੀ ਆ, ਧਿਆਨ ਨਾਲ, ਧਿਆਨ ਨਾਲ।
ਮੇਰੀ ਜਠਾਣੀ ਮੇਰੇ ਤੇ ਕਰਦੀ ਅਤਿਆਚਾਰ, ਗਰਮ ਗਰਮ ਕੜਛੀ ਲਾਉਣ ਦੇ ਹੁਕਮ ਕੀਤੇ ਨੇ ਜਾਰੀ ਉਹਨੇ।
ਜੇ ਗਰਮ ਗਰਮ ਤੇਰੇ ਲੱਗੀ ਹੁੰਦੀ, ਤੂੰ ਇੱਥੇ ਹੁੰਦੀ, ਉਹਨੂੰ ਕਹਿ ਉੱਥੇ ਜਾਣਾ ਛਾਲ ਮਾਰ ਕੇ।
ਲੈ ਭਾਈ,
ਦੀਦੀ, ਤੂੰ ਕਾਹਦੇ ਲਾਉਂਗੀ ਮੇਰੇ?
ਬਾਈ ਚਾਂਸ ਜੇ ਧੋਖੇ ਨਾਲ ਵੀ ਲੱਗੀ ਹੋਵੇ।
ਕਿੰਨੀਆਂ ਬਣ ਗਈਆਂ, ਕਿੰਨੀਆਂ ਹਜੇ ਬਣਾਉਣੀਆਂ ਹੋਰ?
ਹਜੇ ਖਾਸੀਆਂ ਬਣਨੀਆਂ,
ਹੂੰ
ਹਜੇ ਸ਼ੁਰੂਆਤ ਹੀ ਕਰਨੀ।
ਮੰਮੀ ਪਾਪਾ ਮੰਮੀ ਪਾਪਾ
ਚੁੱਲ੍ਹਾ ਬਾਲ ਲੈਣਾ ਦਾ ਬਾਹਰ, ਅੱਜ ਤਾਂ ਗਲਤੀ ਕਰੀ।
ਸਾਨੂੰ ਬਾਲਣ ਉੱਥੇ ਪਿੱਛੇ ਪਿਆ ਗਿੱਲੇ ਚ,
ਬਾਲਣ ਦਾ ਕੱਲ ਨੂੰ ਕਰਦਾ ਮੈਂ ਕਰਕੇ ਨਾ ਰੇੜੇ ਰੇੜੇ ਪਰੇ ਬਿੱਟੂ ਨੂੰ ਉਹਨਾਂ ਦਸ ਕੁ ਭਰੀਆਂ ਲੱਦ ਕੇ ਇੱਥੇ ਨੇੜੇ ਲਿਆਣ ਕੇ ਰੱਖ ਲੈ ਯਾਰ,
ਖੁੱਲਾ ਨਾ ਪਾਣੀ ਵਿੱਚ।
ਹੂੰ
ਰੇੜੇ ਪਰੇ ਮੰਗਾ ਲੈਣੀਆਂ ਸੀ ਤੇ
ਹੂੰ
ਠੀਕ ਨੀ, ਫੇਰ ਆਪਣਾ ਵਰਤੀ ਗਏ ਚੱਕ ਕੇ।
ਨਾਲੇ ਮੰਮੀ ਪਾਪੇ ਨੂੰ ਵੀ ਪਾ ਲਵਾਂ, ਪਾ ਲਈਏ ਮੰਮੀ ਪਾਪੇ ਨੂੰ।
ਹਾਂ, ਪਾ ਦੇ।
ਪਾਪਾ ਜੀ ਨੂੰ ਹਾਂ ਪਾ, ਮੰਮੀ ਨਾਲੇ ਉਹਨਾਂ ਨੂੰ ਤਾਂ ਛਕਾਈਏ।
ਹਾਂ, ਹੁਣ ਤਾਂ ਮੈਂ ਪਕਾਈ ਨਹੀਂ।
ਮੈਂ ਤਾਂ ਹਜੇ ਨਹਾਉਣਾ, ਨਹਾ ਕੇ ਫੇਰ ਛਕਾਂਗੇ ਆਪਾਂ ਤਾਂ। ਆਪਾਂ ਹਜੇ ਡੰਗਰਾਂ ਵੱਲੋਂ ਹੁਣ ਵਿਹਲੇ ਹੋਏ ਆ ਜੀ। ਤੇ ਆਉਂਦੀ ਸਾਰ ਭਾਈ ਇਹਨਾਂ ਨੇ ਮੈਨੂੰ ਆਪਣਾ ਕੈਮਰਾਮੈਨ ਬਣਾ ਲਿਆ ਹੈ।
ਜਦ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਵੀਡੀਓ 'ਚ, ਤੁਸੀਂ ਨਹੀਂ ਖੜ ਸਕਦੇ ਹਨਾ ਵੀ ਦੀਦੀ?
ਹਾਂ ਨਹੀਂ ਚਲੋ ਉਹ ਤਾਂ ਉਹ ਤਾਂ ਹੈ। ਸਬਜ਼ੀ ਫਿਰ ਕਾਹਦੀ? ਆਏ ਹਾਏ, ਕੱਦੂ ਦੀ ਸਬਜ਼ੀ, ਕਿਆ ਬਾਤ ਹੈ, ਹਰਾ ਕੱਦੂ। ਬਈ ਮੈਨੂੰ ਬੜਾ ਸਵਾਦ ਲੱਗਦਾ ਕੱਦੂ। ਇੱਕ ਇੱਕ ਨਾ ਮਿੱਠਾ ਕੱਦੂ ਬਣਦਾ, ਉਹ ਬਹੁਤ ਸਵਾਦ ਲੱਗਦਾ। ਉਦਣ ਉਦਣ ਉੱਥੇ ਉਹ ਬਣਾਓ ਕਿਸੇ ਦਿਨ।
ਉਹ ਉਹ ਬਣਾਈਏ ਕਿਸੇ ਦਿਨ। ਹੂੰ
ਦੀਦੀ।
ਉਹ ਉਦਣ ਉੱਥੇ ਬਣਿਆ ਵਾ ਉਹ ਫਤਿਹਗੜ੍ਹ ਸਾਹਿਬ ਬੜਾ ਉਹ, ਪਰ ਹੈ ਨਿਰਾ ਹੀ ਅੱਗ ਵਰਗੀ ਹੈ ਤਾਂ ਤਾਜ਼ਾ ਤਾਜ਼ਾ, ਪਰ ਹੈ ਸਵਾਦ ਤਾਂ
ਅੱਛਾ ਹਾਂ ਦੀਦੀ, ਯਾਰ ਇੱਕ ਆਹ ਹਰਾ ਕੱਦੂ ਹੋ ਗਿਆ, ਇੱਕ ਹੋਰ ਕਲਰ ਦਾ ਕੱਦੂ ਹੁੰਦਾ, ਉਹ ਖਾਂਦੇ ਹੁੰਦੇ।
ਹਾਂ, ਉਹ ਪੱਕਿਆ ਵਾ ਹੁੰਦਾ। ਹੂੰ
ਉਹ
ਉਹ ਇਹ ਇਹਨੂੰ ਦੱਸੋ ਹੋਰ ਕਿਆ ਕਹਿੰਦੇ ਆ ਛੇਤੀ ਛੇਤੀ।
ਕਿਆ
ਇਹਨੂੰ ਕੱਦੂ ਨੂੰ ਹੋਰ ਕੀ ਕਹਿੰਦੇ ਆ?
ਹਲਵਾ।
ਬਾਈ, ਅਸੀਂ ਤਾਂ ਬਾਈ ਕੱਦੂ ਹੀ ਕਹਿੰਦੇ ਹੁਣ ਸਾਨੂੰ, ਹੁਣ ਐ ਤਾਂ ਕਈ ਪਾਸੇ ਹੋਰ ਬਥੇਰਾ ਕੁਝ ਕਹਿੰਦੇ ਹੋਣੇ, ਪਰ
ਇਹਨੂੰ ਪੇਠਾ ਵੀ ਕਹਿੰਦੇ ਆ।
ਪੇਠਾ ਪੱਕੇ ਪੱਕੇ ਵਾਲੇ ਨੂੰ ਕਹਿੰਦੇ ਪੇਠਾ।
ਪੇਠਾ ਹੋਰ ਜੀ ਪੇ ਪੇ
ਨਾ ਨਾ ਦੀਦੀ, ਹਰੇ ਨੂੰ ਵੀ ਕਹਿ ਦਿੰਦੇ ਆ।
ਇਹਨੂੰ ਨਹੀਂ ਪੇਠਾ ਕਹਿੰਦੇ ਜੈਸਮੀਨ,
ਹੋ ਸਕਦਾ, ਚਲੋ ਭਾਈ ਕਮੈਂਟਾਂ 'ਚ ਦੱਸ ਦਿਓ।
ਉਹ ਦੂਆ ਪੇਠਾ ਹੁੰਦਾ।
ਹੋ ਸਕਦਾ।
ਪੇਠਾ ਦਾ ਉਹ ਦੂਈ ਚੀਜ਼ ਹੁੰਦੀ ਪੇਠਾ, ਉਹ ਹੋਰ।
ਹਾਂ, ਉਹਦੀਆਂ ਬੜੀਆਂ ਵਗੈਰਾ ਵੀ ਬਣਦੀਆਂ, ਬੜਾ ਕੁਝ ਬਣਦਾ ਏ।
ਦੀਦੀ ਲੋ ਰੱਖਿਓ ਉਹਦੇ ਵਿੱਚ।
ਸਬਜ਼ੀ ਹੋਰ ਪਾ ਦੇ ਥੋੜੀ ਥੋੜੀ ਆ।
ਮੈਂ ਤਾਂ ਥੋੜੀ ਜਿਹੀ ਦੇਣੀ ਆ, ਫੇਰ ਕਈ ਵਾਰ ਮੰਮੀ ਕਹਿੰਦੇ ਘੱਟ ਪਾਇਆ ਕਰ,
ਹੂੰ
ਹੂੰ
ਚੱਲ ਚੱਲ ਠੀਕ ਆ।
ਵੀ ਹੋਰ ਬਾਅਦ ਚੋਂ ਪਾ ਦਿਆ ਕਰ।
ਤੇ ਗਰਮਾ ਗਰਮ ਰੱਖੋ।
ਇੱਧਰ ਤੇ
ਪਾਪਾ ਜੀ ਦਾ ਫੁੱਲੀ ਜੀ ਰੱਖਿਓ ਕੋਈ ਐ ਨਾ ਨਰਮ ਜੀ, ਉਹਨਾਂ ਦੇ ਥੋੜੀ ਦੰਦਾਂ ਦੀ
ਮੇਰੇ ਉਹਦੇ ਪਰ ਰੱਖਦੇ ਹੋ ਤੁਸੀਂ।
ਉਹਨਾਂ ਦੇ ਥੋੜੀ ਦੰਦਾਂ ਦੀ ਪ੍ਰੋਬਲਮ ਆ ਪਾਪਾ ਜੀ ਦੇ।
ਡੈਡੀ ਜੀ ਤਾਂ ਵੈਸੇ ਠੰਡੀ ਕਰਕੇ ਖਾਂਦੇ ਆ।
ਹਾਂ ਉਹੀ ਮੈਂ ਕਹਿੰਦਾ ਵੀ ਫੁੱਲਮੀ ਜੀ ਰੱਖਿਓ, ਨਰਮ ਫੁੱਲਮੀ ਜੀ ਜਿਹੜੀ ਪੂਰੀ ਹੁੰਦੀ ਨਾ, ਐਨ ਨਰਮ ਜੀ ਹੁੰਦੀ ਉਹ ਵਧੀਆ।
ਚਲੋ ਚਲੋ ਚਲੋ
ਤੇ ਲਓ ਜੀ ਹੁਣ ਲਈਏ ਪਾਪਾ ਜੀ ਦਾ ਵਿਊ ਭਾਈ ਕਿਵੇਂ ਦਾ। ਥੱਲੇ ਰੱਖ ਨਾ ਪਲੇਟ, ਪਲੇਟ ਦਾ ਸਿਰ ਤੇ ਉੱਪਰ ਟੱਪਾ ਲਈ, ਹੁਣ ਦਿਖਣ ਲੱਗਿਆ ਵਿੱਚ। ਹਾਂ
ਚਲੋ, let's go.
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਪਾ ਦੇ, ਤੂੰ ਵੀ ਪਾ ਦੇ। ਸਤਿ ਸ਼੍ਰੀ ਅਕਾਲ ਹੁਣ।
ਨੂਰੂ
ਸਤਿ ਸ੍ਰੀ ਅਕਾਲ ਜੀ।
ਕਿਆ ਖਾਣਾ ਤੂੰ, ਕਿਆ ਖਾਣਾ
ਤੇ ਪੂਰੀਆਂ
ਪਹਿਲਾਂ ਇਹਨੂੰ ਫੜਾ
ਕਿਆ ਖਾਂਦਾ ਪੁੱਤ? ਇਹਨੂੰ ਹਜੇ ਪਤਾ ਨਹੀਂ।
ਕਿ ਪੂਰੀਆਂ? ਜਮੀ ਆ ਨੂਰ, ਜਮੀ ਆ।
ਪੂਰੀਆਂ
ਇਹਦੇ ਕਰਕੇ ਮੈਂ ਨੂਣ ਪਾਇਆ, ਮੈਂ ਕਿਹਾ ਜੇ ਇਹਨੇ ਸਬਜ਼ੀ ਨਹੀਂ ਨਾ ਖਾਧੀ ਤਾਂ
ਜੰਮੀਆਂ ਜੰਮੀਆਂ।
ਹਾਂ
ਪੂਰੀਆਂ ਕੱਲੀਆਂ ਖਾ ਸਕਦੀ ਆ।
ਦਾ ਦਾ ਬਹੁਤ ਵਧੀਆ ਬਣਾਈ ਵੀ ਆ,
ਹਾਂ ਮੰਮੀ ਕਿੱਕਣਾ ਬਣੀਆਂ ਭਾਈ ਦੱਸੋ।
ਵਧੀਆ ਵੱਟ ਕੱਢੇ ਪਏ ਆ।
ਹਾਂ ਉਹ ਮੇਰਾ ਤਾਂ ਆਪ ਮੂੰਹ ਚ ਮੇਰੇ
ਹੋਰ
ਮੈਂ ਵੀ ਕਰਾਂ ਸ਼ੁਰੂ।
ਪਾਪਾ ਜੀ ਤੁਸੀਂ ਵੀ ਦੱਸੋ।
ਵਧੀਆ। ਹਾਂ
ਬੁਲਾਓ ਫਤਿਹ, ਬੁਲਾਓ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੰਡ
ਹਾਂਜੀ ਹੁਣ
ਹਾਂਜੀ,
ਬਹੁਤ ਆ ਅੱਜ, ਪਾਪਾ ਜੀ ਨੂੰ ਪੂਰੀਆਂ ਖਿਲਾਉਣ ਲੱਗੇ
ਹਾਂ
ਠੰਡ
ਹਾਂ ਜੀ, ਠੰਡ ਬਹੁਤ ਹੈ।
ਆ।
ਠੰਡ ਬਹੁਤ ਆ।
ਹੋਰ
ਹਾਂ ਠੰਡ ਬਹੁਤ ਆ।
ਹਾਂ
ਤਾਂ ਹੀ ਤਾਂ ਪੂਰੀਆਂ ਖਾਣ ਲੱਗੇ ਆ।
ਤਾਂ ਹੀ ਲੱਗੇ ਖਾਣ, ਸਹੀ ਗੱਲ ਆ ਭਾਈ।
ਠੰਡ ਦਾ ਮੌਕਾ।
ਲਓ ਜੀ
ਹੋਰ
ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਦਈ।
ਹਾਂ ਏ ਨੂਰੂ ਜਮੀ ਆ?
ਹੂੰ,
ਹੂੰ
ਕਿੰਨੀ ਨੂਰ, ਕਿੰਨੀ ਜਮੀ ਆ?
ਪਰ ਬਹੁਤ ਜੰਮੀ ਜੰਮੀ।
ਬਹੁਤ ਵਧੀਆ ਬਣੀ ਵੀ ਆ ਜੀ।
ਵਧੀਆ ਬਣੀ ਆ ਪਾਪਾ ਜੀ,
ਹੂੰ
ਹੂੰ
ਬਣ ਗਈ ਗੱਲ।
ਪੂਰੀਆਂ ਪੂਰੀਆਂ ਦਾ ਹਾਂ ਮੈਂ ਤਾਂ ਬਹੁਤ ਘੱਟ ਖਾਧਾ, ਹੁਣ ਖਾਧਾ ਸੀ
ਹੂੰ ਹੂੰ
ਕਿਆ?
ਐ ਨਹੀਂ ਨਾ ਛੋਲੇ ਪੂਰੀਆਂ ਖਾਂਦੇ ਤੇ
ਪਹਿਲਾਂ
ਅੱਛਾ ਅੱਛਾ ਅੱਛਾ।
ਹੂੰ
ਉਹ ਕੱਦੂ ਦਾ ਪੂਰੀ ਨਹੀਂ ਖਾਧੀ।
ਅੱਜ ਪਤਾ ਨਹੀਂ ਮੇਰਾ ਕਾਹਤੇ ਦਿਲ ਕਰਿਆ, ਮੈਂ ਕਿਹਾ ਕੱਦੂ ਪਿਆ ਏ ਵੀ ਊਂ ਰੋਟੀ ਤਾਂ ਆਪਾਂ ਖਾਈ ਹੋ ਜਾਂਦੇ, ਵੀ ਅੱਜ ਕੱਦੂ ਨਾਲ ਪੂਰੀਆਂ ਖਾ ਕੇ ਦੇਖਦੇ
ਕੱਦੂ ਗੱਲ। ਹਾਂ
ਨਹੀਂ ਵਧੀਆ ਲੱਗੀਆਂ,
ਹਾਂ ਨਹੀਂ ਠੀਕ ਆ ਗੱਲ, ਵਧੀਆ ਗੱਲ
ਹਾਂ।
ਵਧੀਆ ਲੱਗਦੀਆਂ।
ਹੈ।
ਚਲ ਬਦਲ ਕੇ ਵੀ ਖਾਣੀ ਚਾਹੀਦੀ, ਕਚੌਰੀਆਂ ਵੀ ਖਾ ਲੈਂਦੇ ਆ,
ਆਲੂ ਵੀ ਖਾ ਲਏ ਤੇ ਆਪਾਂ ਨੇ ਪੂਰੀਆਂ ਨਾਲ। ਹਾਂ
ਹੂੰ।
ਆਲੂ ਪੂਰੀਆਂ ਵੀ ਖਾ ਜਾਂਦੀਆਂ ਆ, ਛੋਲੇ ਪੂਰੀਆਂ ਵੀ ਖਾ ਜਾਂਦੇ।
ਹਾਂ
ਅੱਜ ਤਾਂ ਆਈਟਮ ਇਹ ਵਧੀਆ।
ਕੱਦੂ ਗੈਲ ਆਈਟਮ ਵਧੀਆ ਹੈ,
ਹਾਂ ਸਹੀ ਗੱਲ ਹੈ,
ਕੱਦੂ ਦੇ ਗੈਲ ਛੋਲੇ
ਹੂੰ।
ਬਿਲਕੁਲ ਬਿਲਕੁਲ।
ਪੂਰੀਆਂ ਨਾ ਪੂਰੀਆਂ
ਹੂੰ
ਇਹ ਨਵੀਂ ਆਈਟਮ ਤਿਆਰ ਕਰੀ ਅਸੀਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੱਥ ਜੋੜ ਕੇ ਬੁਲਾਈ ਦੀ ਪੁੱਤ ਨੂਰੂ, ਹੱਥ ਜੋੜ ਕੇ ਪੁੱਤ।
ਨਾ ਤੇ ਜੋੜੀ
ਉਹ ਤਾਂ ਕਰਦੇ ਫਿਰ, ਦੇਖ ਮੇਰੀ ਗੱਲ, ਸਤਨਾਮ ਵਾਹਿਗੁਰੂ ਤਾਂ ਕਰਦੇ, ਹੱਥ ਜੋੜ ਕੇ
ਹੱਥ
ਕਰਦੇ ਪੁੱਤ
ਕਰ
ਕਰੀ ਪੁੱਤ, ਕਰੀ ਕਰਦੇ ਮੇਰਾ ਪੁੱਤ ਕਰ।
ਹੱਥ ਜੋੜਕਾ ਕਰਦੇ ਪੁੱਤ।
ਉਹ ਨੂਰੂ ਲਾਈਟ ਵੱਲ ਨੂੰ ਦੇਖੀ ਜਾਂਦੀ, ਇੱਧਰ ਮੂੰਹ ਕਰਕੇ ਕਰ ਪੁੱਤ, ਇੱਧਰ ਨੂੰ ਮੂੰਹ ਕਰਕੇ।
ਨਾ ਮੂੰਹ ਕਰਕੇ ਚਾਚੂ ਨੂੰ ਮੂੰਹ ਕਰਕੇ ਮੂੰਹ ਕਰ।
ਹੁਣ ਕਰ, ਹੁਣ ਕਰ ਸਤਨਾਮ ਵਾਹਿਗੁਰੂ।
ਸਤਨਾਮ ਬਾਈ।
ਕੁਛ ਨਾ, ਮੈਂ ਇਹਨੂੰ ਹੋਰ ਅੰਦਰ ਲਿਜਾਉਣਾ ਘਟਾਤਾ, ਹੁਣ ਇਹਨੂੰ ਲੈ ਕੇ ਜਾਏ ਕਰਨਾ ਜਦ ਜੋਤ ਲਾਉਂਦੀ ਆ ਨਾ।
ਦੇਖੋ ਜੀ ਸਤਨਾਮ ਵਾਹਿਗੁਰੂ, ਇਹ ਚੱਲ ਜਾਂਦੀ ਜੈਸਮੀਨ ਨਾਲ।
ਅੱਛਾ ਪੁੱਤ ਹੱਥ ਜੋੜ ਕੇ ਕਰੀ ਤਾਂ ਹੈ ਤੇ ਸਾਰ ਕੇ ਅੱਖਾਂ ਮੀਚ ਕੇ
ਹਾਂ
ਨੂਰ ਸਭ ਦਾ ਭਲਾ ਕਰੀ।
ਉਹ ਇਹ ਭਾਈ ਜੈਸਮੀਨ ਨਾਲ ਚਲੇ ਜਾਂਦੀ ਜਾਂ ਜੈਸਮੀਨ ਜੋਤ ਲਾਉਂਦੀ ਆ, ਜਿੱਦਾਂ ਅਰਦਾਸ ਕਰਦੇ ਆ ਫਿਰ ਇਹ ਉੱਕਣਾ ਹੀ ਕਰਦੀ ਆ ਨਾਲ।
ਜੋਤ ਲਾਉਂਦੀ ਆ ਨਾ ਜਦ ਪਾਪਾ ਜੀ ਬੁਲਾਈ ਜਾਂਦੀ ਆ ਇਹਨੂੰ।
ਹੋਰ ਆਪਣੀ ਬਣਾਉਂਦੀ ਆ ਇਹ।
ਹਾਂ ਦੇਖ ਲੈ, ਮੱਥਾ ਵੀ ਟੇਕਦੀ ਆ, ਧਰਤੀ ਨਾਲ ਲਾਉਂਦੀ ਆ ਆਪਣਾ ਸਿਰ ਇਹ।
ਹਾਂ
ਹੁਣ ਥੋੜੇ ਜਿਹੇ ਦਿਨ ਹੋ ਗਏ ਜਿੱਦੀ ਮੈਂ ਮਾਇਲਾ ਗਈ ਵੀ ਸੀਗੀ, ਇਹਦਾ ਹੋਇਆ ਨੀ, ਮੈਨੂੰ ਲੱਗਦਾ ਭੁੱਲ ਗਈ ਇਹ, ਫੇਰ ਕਰਾਉਂਗੀ।
ਹਾਂ ਹੂੰ ਨਹੀਂ ਚੱਲ ਕੋਈ ਨਾ।
ਜੋ ਤਾਂ ਮੈਂ ਲਾਉਂਦੀ ਸੀ ਫਿਰ
ਹੂੰ
ਇਹ ਨੀ ਨਾ ਲਾਉਂਦੀ।
ਬਾਹਰ, ਹਾਂ
ਇਹ ਇਹ ਜਦ ਸੁੱਤੀ ਪਈ ਹੁੰਦੀ ਆ ਮੰਮੀ ਜੋਤ ਲਾਉਂਦੇ ਆ,
ਕਈ ਵਾਰ ਬਾਹਰ ਖੇਲਦੀ ਹੁੰਦੀ ਹੈ।
ਸ਼ਾਮ ਦੀ ਗੱਲ ਤਾਂ, ਸ਼ਾਮ ਟਾਈਮ ਮੈਂ ਬਾਹਰ ਖੇਲਦੀ ਹੁੰਦੀ ਤਾਂ ਮੈਂ ਤਾਂ ਇਹਨੂੰ ਆਵਾਜ਼ ਮਾਰ ਕੇ ਕਹਿਣਾ ਨਹੀਂ ਆ ਜਾ ਅੰਦਰ ਨੂੰ, ਜਦੇ ਆ ਜਾਂਦੀ ਆ ਮੇਰੀ ਤੁੰਨੀ, ਕਹਿੰਦੀ ਮੇਰੀ ਤੁੰਨੀ।
ਫੇਰ ਖੇਲਦੀ ਹੁੰਦੀ ਆ ਤਾਂ। ਹਾਂ ਹਾਂ ਚੁੰਨੀ ਵੀ ਇੱਕ ਚੁੰਨੀ ਦਾ ਇੰਨਾ ਇਹਨੂੰ ਸ਼ੌਕ ਆ,
ਹੋਰ
ਨਹੀਂ ਚੁੰਨੀ ਕਿੱਥੇ?
ਐਡੀ ਆਪ ਨਹੀਂ ਜਿੱਡੀ ਚੁੰਨੀ ਲੈ ਲੈਂਦੀ।
ਗੱਠਾ ਬੰਨ ਬੰਨ ਕੇ ਗੱਠਾ ਬੰਨ ਬੰਨ ਕੇ ਇੰਨੀ ਕੁ ਚੁੰਨੀ ਕਰਨੀ ਪੈਂਦੀ ਤਾਂ ਦੇਣੀ ਪੈਂਦੀ ਆ ਨਾ।
ਉਹ ਹੁਣ ਵੀ ਮੰਗਦੀ ਆ,
ਤਾਂ ਨਹੀਂ ਪੁੱਤ, ਤੇਰੀ ਮੰਮੀ
ਹੁਣ ਰੋਟੀ ਖਾ ਪੁੱਤ।
ਕਹਿੰਦੀ ਚੁੰਨੀ ਮੇਰੀ।
ਆ ਗੰਦੀ ਹੋ ਗਈ, ਮਿੱਟੀ ਲੱਗ ਗਈ,
ਹੁਣ ਧੋਉਂਗੇ ਕੱਲ੍ਹ ਨੂੰ, ਧੋ ਕੇ ਫਿਰ ਤੈਨੂੰ ਦਊਂਗੀ ਤੁੰਨੀ।
ਪੁੱਤ ਖਰਾਬ ਹੋ ਗਈ ਉਹ, ਤੂੰ ਥੱਲੇ ਸਿੱਟਤੀ, ਉਹ ਕੱਲ ਨੂੰ ਲੈ ਲਈ, ਠੀਕ ਆ?
ਕੱਲ ਨੂੰ ਲੈ ਲਈ, ਠੀਕ ਆ?
ਤੇ ਛਕੋ ਭਾਈ ਹੁਣ ਫੇਰ ਕਾਹਨੂੰ।
ਆਹ ਵੇਖੋ ਦੀਦੀ ਆ ਗਈ, ਦੀਦੀ ਫੁੱਲਵੀਂ ਜੀ ਲੈ ਕੇ ਆਏ ਆ।
ਲੈ ਜੀ ਗਰਮਾ ਗਰਮ। ਹਾਂ ਵਧੀਆ ਗੱਲ ਹੈ।
ਹਾਂ, ਇਹ ਐ ਚਾਹੀਦਾ ਗਰਮ ਗਰਮ ਆ ਰਹੀ ਹੈ।
ਆਹ ਦੇਖੋ ਫੁੱਲਮੀ ਜੀ ਕਚੌਰੀ ਹੈ ਤਾਂ ਵੈਸੇ ਗੋਲ ਨਹੀਂ ਬਣੀ ਪਰ ਹੈ ਫੁੱਲਮੀ ਆ।
ਲੈ ਬਈ
ਆਟੇ ਪਤਲਾ ਸੀਗਾ, ਇਸ ਕਰਕੇ ਗੋਲ ਨਹੀਂ ਬਣੀ।
ਅਸੀਂ ਫੁੱਲਮੀ ਦਾ
ਲੈ
ਠੀਕ ਆ ਠੀਕ
ਜਿੱਦਾਂ ਦੀ ਮਰਜ਼ੀ ਹੈ ਤਾਂ ਪੂੜੀ ਆ।
ਪੁੱਤ ਨੂੰ
ਹੈ ਤਾਂ ਪੂਰੀ
ਹਾਂ,
ਜਾਣੀ ਢਿੱਡ ਜਾਣੀ
ਆ।
ਮੰਮੀ ਪਾਪਾ ਦੀ ਫੀਲਿੰਗ ਤਾਂ ਲੈ ਇਹ ਪੂਰੀਆਂ ਵਾਲੀ।
ਛੋਟੀ ਛੋਟੀ ਚੁਟਕੀ ਕਰਕੇ ਆ।
ਠੀਕ ਆ ਠੀਕ ਆ।
ਹੋਰ ਹੋਰ ਹਾਂ, ਨਰਮ
ਹਾਂ,
ਨਹੀਂ ਨਹੀਂ
ਮਾਲ।
ਕਿਸੇ ਦਿਨ ਆਪਾਂ ਛੋਲੇ ਭਟੂਰੇ ਵੀ ਬਣਾਉਂਗੇ, ਮੈਨੂੰ ਆਉਂਦੇ ਬਣਾਉਣੇ, ਉਹ ਵੀ ਬਣਾਉ।
ਹਾਂ ਇਹ ਠੀਕ ਆ ਠੀਕ ਆ, ਵਧੀਆ ਗੱਲ ਆ।
ਮਾੜਾ ਜਿਹਾ ਮੌਸਮ ਜਿਹਾ ਹੋ ਜਾ ਹੋ ਜਾਵੇ ਤਾਂ ਖਾਜਮ ਹੋ
ਉਹ ਵੀ ਠੀਕ ਤਾਂ ਪਹਿਲਾਂ
ਠੰਡਾ ਜਿਹਾ ਹੋ ਗਿਆ।
ਜਾਂਦੇ ਆ। ਹਾਂ,
ਹੂੰ
ਜਦੋਂ ਬਣਾਏ ਤੇ ਆਪਾਂ
ਫਿਰ ਗਰਮੀ ਦੇ ਵਿੱਚ ਪਾਣੀ ਪੀ ਹੋ ਜਾਂਦਾ।
ਕਿਆ ਬਣਾਇਆ ਤਾਂ ਪਿਛਲੀ ਵਾਰ ਜਦ ਸਿਆਲੇ ਚ ਸਿਆਲਾ ਤਾਂ ਕੋਈ ਸੀ,
ਕਿਆ ਮੰਮੀ?
ਛੋਲੇ ਭਟੂਰੇ ਬਣਾਏ ਤੇ ਕਿਆ ਬਣਾਏ?
ਛੋਲੇ ਪੂਰੀਆਂ ਹੀ ਬਣਾਈਆਂ, ਪੂਰੀਆਂ ਹੀ ਬਣਾ ਲਈਆਂ ਮੰਮੀ ਇੱਥੇ ਤਾਂ ਮੈਂ।
ਛੋਲੇ ਪੂਰੀਆਂ ਹੀ।
ਨਹੀਂ, ਆਲੂ ਦੇ
ਫਿਰ ਆਲੂ ਛੋਲੇ ਬਣਾ ਲਏ ਹੋਣੇ ਬਸ, ਫਿਰ ਕੱਲੇ ਆਲੂ ਪੂਰੀਆਂ।
ਆਲੂ ਛੋ ਆਲੂ ਔਰ ਪੂਰੀਆਂ ਦੀ ਇਕੱਲੇ ਆਲੂ ਬਣਾਏ ਉਹ ਤੇ।
ਹੂੰ ਚਲੋ ਉਹ ਵੀ।
ਤਾਂ ਹੀ ਤਾਂ ਮੈਂ ਕਹਾਂ ਵੀ ਅੱਜ ਦਿਲ ਜਿਹਾ ਵੀ ਕਰਦਾ ਤਾਂ ਫਿਰ ਮੈਂ ਕਿਹਾ ਆਲੂ ਤਾਂ ਰੋਜ਼ ਹੀ ਖਾਈ ਜਾਂਦੇ ਆ, ਅੱਜ ਆਹ ਬਣਾ ਲਈਏ।
ਨਹੀਂ ਪੁੱਤ,
ਹੂੰ।
ਹੂੰ ਆਲੂ ਆਲੂ
ਆਲੂ ਹੈ ਨਹੀਂ ਪੁੱਤ, ਆਲੂ ਹੈ ਨਹੀਂ
ਮੰਮੀ ਖਰਾਬ ਹੋ ਜਾਏ
ਇਹਨੂੰ ਆਲੂ ਚਾਹੀਦੇ, ਆਲੂਆਂ ਦੀ ਫੈਨ ਆ ਜੀ ਇਹ।
ਨਾ ਕਰਦੀ ਆ।
ਆਲੂ ਪਾਏ ਵੇ ਨਹੀਂ,
ਇਹ ਨਹੀਂ ਆਲੂ ਪਾਈ ਦੇ ਹੁੰਦੇ,
ਆਲੂ ਨਹੀਂ ਪੁੱਤ ਪਏ ਵੇ।
ਨਾ ਪੁੱਤ ਇਹਦੇ ਚ ਥੋੜੀ ਪੈਣੇ ਆਲੂ।
ਇਹ ਆਲੂ ਨਹੀਂ ਪੁੱਤ ਪੈਂਦੇ ਆਲੂ।
ਆਲੂ ਆਲੂ ਇਹ ਕਹਦੇ, ਆਲੂ ਇਹ ਮੰਮੀ ਕਹੇ।
ਮੰਮੀ ਆਲੂ ਇਹ ਕਹਿੰਦੇ ਤੁਸੀਂ ਉਹ
ਹਾਂ, ਕਰਤੀ ਹੂੰ ਤਾਂ ਆਲੂ ਦੀ ਪਛਾਣ ਹੈ ਨੀ।
ਹਾਂ ਅੱਛਾ
ਹੂੰ।
ਇਹ ਗੱਪੇ ਨੂਰ ਠੀਕ ਆ ਤੂੰ?
ਹੁਣ ਦੇਖੀ, ਹੁਣ ਦੇਖੀ, ਹੁਣ ਦੇਖੀ।
ਨਾ ਠੀਕ ਨਹੀਂ, ਦੇਖ ਲਓ, ਦੇਖੀ ਉੱਪਰ ਬੱਦਲ ਦੇਖ,
ਲੈ ਪੁੱਤ, ਆਲੂ ਆ ਵਿੱਚ ਆਲੂ।
ਆਲੂ ਖਾ ਲਾ, ਆਲੂ ਖਾ ਲਾ, ਆਲੂ ਇੱਕ।
ਸੁਣਦੇ ਨਹੀਂ ਜੀ, ਮੀਂਹ ਆ ਜਾਊਗਾ।
ਹਾਂ ਦੇਖਦੇ ਆ ਹੁਣ, ਖੜ ਜਾ ਪਹਿਲਾਂ ਆਲੂ ਦਾ ਖਾ ਲੈਣ ਦੇ ਨੂਰ ਨੂੰ।
ਹੇ ਹਾਂ, ਆਲੂ ਖਿਲਾ ਦੇ ਮੇਰੀ ਨੂਰ ਨੂੰ।
ਖਾ ਲਾ ਖਾ ਲਾ ਪੁੱਤ ਨੂਰ, ਆਲੂ ਖਾ ਲਾ,
ਲੈ ਆਲੂ ਆ ਲੈ ਫੜ।
ਆਲੂ ਖਾ ਲਾ ਜ਼ੋਰ ਨਾਲ ਦੱਬ ਕੇ। ਉਹ ਦੂਆ ਤਾਂ ਖਾ ਲੈਣ ਦੇ ਮੰਮੀ ਪਹਿਲਾਂ।
ਨਹੀਂ, ਉਹ ਤਾਂ ਮਾੜਾ ਜਿਹਾ ਹੀ ਤਾਂ
ਪੁੱਛੋ ਭਾਈ ਰੱਬ ਨੂੰ ਫੋਨ ਕਰਕੇ
ਆਲੂ ਦੀ ਇੰਨੀ
ਆ-
ਵੀ ਮੀਂਹ ਕਰ
ਪਛਾਣ,
ਆਲੂ ਕਹਿ ਕੇ ਦੇਈ ਚੱਲ, ਮੈਨੂੰ ਲੱਗਦਾ ਖਾਈ।
ਪਾਪਾ ਜੀ ਕਹਿੰਦੇ ਮਾੜਾ ਜਿਹਾ ਫੋਨ ਕਰ ਲਓ
ਆਲੂ ਦੀ ਇੰਨੀ ਪਛਾਣ ਹੈ।
ਕਿਹਨੂੰ?
ਰੱਬ ਨੂੰ
ਮਹਾਰਾਜ ਨੂੰ।
ਮਹਾਰਾਜ ਨੂੰ ਫੋਨ ਕਰਨਾ ਜੀ,
ਹਾਂ, ਕਰ ਲੋ।
ਉਹ ਫੋਨ ਕਰਕੇ ਪੁੱਛੋ ਕਦ ਕੁ।
ਵੀ ਮੀਂਹ ਬੱਦਲ ਤਾਂ ਉੱਪਰ ਪੂਰੇ ਹੋਏ ਵੇ ਆ, ਤਾਰਾ ਇੱਕ ਵੀ ਨਹੀਂ ਦਿਖਦਾ ਹੁਣ।
ਨੰਬਰ ਲੈਣਾ ਪੈਣਾ ਮਹਾਰਾਜ ਜੀ ਦਾ।
ਨਹੀਂ ਬਾਬਾ ਜੀ, ਬਹੁਤ ਗਰਮੀ ਹੈ, ਕਿਰਪਾ ਕਰੋ।
ਬਾਈ ਬੱਦਲ ਤਾਰਾ ਵੈਸੇ ਕੋਈ ਨਹੀਂ ਦਿਖ ਰਿਹਾ ਉੱਪਰ, ਐਨ ਕਾਲਾ ਹੀ ਕਾਲਾ ਹੋਇਆ ਪਿਆ ਏ।
ਇਹ ਕਾਲਾ ਤਾਂ ਰੋਜ਼ ਹੀ ਰਹਿੰਦਾ,
ਹੂੰ ਚਲੋ ਬਾਕੀ ਦੇਖੋ ਇੱਕੀ ਬਾਈ ਤੇਈ ਤਰੀਕ ਦਾ ਹੁਣ ਮੰਮੀ ਪੂਰਾ ਮੀਂਹ ਦੱਸਿਆ ਹੋਇਆ, ਹਾਈ ਅਲਰਟ ਕਰਿਆ ਵਾ ਕਹਿੰਦੇ।
ਪਰ ਪਾਉਂਦਾ ਨਹੀਂ ਹੈ। ਹੂੰ
ਦੇਖ ਲਓ ਹੁਣ ਇੱਥੇ
ਲੈ
ਹਾਂ ਬਾਕੀ ਬਾਕੀ ਚਲੋ ਆਏ ਹੁਣ ਪਤਾ ਨਹੀਂ ਵੀ ਕਿੱਥੇ ਪੈਣਾ ਭਾਈ ਹਨਾ,
ਪੈਂਦਾ ਹੈ ਕਿੱਥੇ ਪੈਂਦਾ।
ਕਿੱਥਾ ਪੈਣਾ।
ਦੇਖੋ।
ਮਾਲਾ ਪੈ ਜਾਂਦਾ, ਝੱਲੀਆਂ ਨਹੀਂ ਪੈਂਦਾ, ਫੂਲ ਜਮਾ ਹੀ ਨਹੀਂ ਪੈਂਦਾ।
ਹਾਂ
ਇੰਨੇ ਮਾਲਾ ਤੇ ਝੱਲੀਆਂ ਪੈ ਜਾਂਦਾ, ਫੂਲ ਜਮਾ ਹੀ ਨਹੀਂ ਪੈਂਦਾ।
ਹੋਰ
ਹੋਰ ਫੂਲ ਵਾਲਿਆਂ ਪਤਾ ਨਹੀਂ ਦੱਸ ਕਿਆ ਰੱਬ ਦੇ ਮਾਂ ਮਾਰੇ ਵੇ ਆ।
ਪਤਾ ਨੀ।
ਇਹ ਤਾਂ ਰੋਟੀ ਖਾਂਦਿਆਂ ਨੂੰ ਵੀ ਗਰਮੀ ਨਿਚੜਦੀ ਆ।
ਚਲੋ
ਦੇਖ ਲਓ ਜੀ,
ਨੁੱਚੜ ਦੀ ਹੋਰ ਹੋਰ ਆ ਚੱਕਰ ਹੈ ਜੀ।
ਲੈ ਪੁੱਤ, ਆਲੂ ਆ।
ਚਲੋ ਠੀਕ ਆ ਜੀ ਫਿਰ।
ਨਹੀਂ ਨਹੀਂ, ਅੱਖਾਂ ਦੇ ਕਮੀਜ਼ ਦੀ
ਅਗਲੇ ਬਲੌਗ 'ਚ ਮਿਲਦੇ ਆ ਜੀ। Thank you so much. ਪੱਖੇ ਲਾ ਲਈਏ, ਪੱਖੇ ਬੰਦ ਕਰਕੇ ਸਾਨੂੰ ਵੀਡੀਓ ਸ਼ੂਟ ਕਰਨੀ ਪੈਂਦੀ ਹੈ ਜੀ।
ਪੱਖੇ ਸਾਨੂੰ ਬੰਦ ਕਰਨਾ ਪੈਂਦਾ ਜੀ ਵੀਡੀਓ ਕਰ।
ਓਕੇ ਫਿਰ ਬਾਏ ਬਾਏ। ਨੂਰ ਬਾਏ ਕਰਦੇ ਚਾਚੂ ਨੂੰ।
ਨੂਰੂ ਬਾਏ ਕਰਦੇ ਪੁੱਤ, ਬਾਏ।
ਬਾਏ ਕਰੋ।
ਬਾਏ।